ਸਤਿ ਸ਼੍ਰੀ ਅਕਾਲ ਸਾਰੇ ਮੇਰੇ ਵੀਰਾਂ ਨੂੰ। ਆਹ ਮੁੰਡਾ ਜੋ ਕਿ ਵਿਆਹ ਲਈ ਤਿਆਰ ਆ, ਕੁੜੀ ਦੀ ਭਾਲ ਚੱਲ ਰਹੀ ਏ। ਕੁੜੀ ਕੋਈ ਵੀ ਮਿਲ ਜਾਵੇ, ਲੰਗੜੀ ਹੋਵੇ, ਲੂਲੀ ਹੋਵੇ, ਬੇਸ਼ੱਕ ਦੀ ਨਾ ਦਿਸਦਾ ਹੋਵੇ, ਬੰਦਾ ਤਿਆਰ ਹੈ ਵਿਆਹ ਕਰਾਉਣ ਲਈ, ਪਰ ਸਾਹ ਚੱਲਦੇ ਹੋਣੇ ਚਾਹੀਦੇ ਨੇ ਕੁੜੀ ਦੇ। ਬਾਕੀ ਕਿਸੇ ਪਾਸੋਂ ਵੀ ਕਮੀ ਪੇਸ਼ੀ ਕੋਈ ਚੱਕਰ ਨਹੀਂ। ਮੁੰਡੇ ਨੂੰ ਚਾਰ ਕਿੱਲੇ ਕਿ ਪੰਜ ਕਿੱਲੇ ਜ਼ਮੀਨ ਆਉਂਦੀ ਹੈ?
ਉਹ ਜੀ ਮੈਂ ਦਸ ਕਿੱਲੇ।
ਦਸ ਕਿੱਲੇ ਮੁੰਡੇ ਨੂੰ ਜ਼ਮੀਨ ਆਉਂਦੀ ਆ ਤੇ ਬਾਬੇ ਨੇ ਦਿੱਤਾ ਕੁਛ ਨਹੀਂ ਕੋਲ ਹੈਗਾ, ਜ਼ਮੀਨ ਹੀ ਆਉਂਦੀ ਆ ਬਸ। ਵਧੀਆ ਕੰਮ ਕਰਦਾ, ਮਿਹਨਤੀ ਬੰਦਾ ਆ, ਨਸ਼ਾ ਪੱਤਾ ਕੋਈ ਨਹੀਂ ਕਰਦਾ। ਕਦੇ ਕਦੇ ਮਾਲ ਪੱਤਾ ਚਲੋ ਤੇ ਸ਼ੌਂਕ ਨਾਲ ਬੰਦਾ ਖਾ ਹੀ ਲੈਂਦਾ, ਉੱਦਾਂ ਕੁਛ ਨਹੀਂ ਖਾਂਦਾ ਪੀਂਦਾ। ਵੀਰੇ ਕਿਸੇ ਕੋਲ ਵੀ ਜੇ ਕੋਈ ਇੱਦਾਂ ਦੀ ਕੁੜੀ ਹੋਵੇ ਤੇ ਦੱਸਿਓ ਸਾਨੂੰ, ਮੁੰਡਾ ਬੜਾ ਔਖਾ ਆ।
ਸਾਡੇ ਨਾਲ ਕੰਟੈਕਟ ਕਰੋ।
ਹਾਂਜੀ, ਸਾਡੇ ਨਾਲ ਕਨੈਕਟ ਕਰੋ, ਤੁਹਾਨੂੰ ਨੰਬਰ ਅਸੀਂ ਸਕਰੀਨ ਤੇ ਪਾ ਦਿੰਦੇ ਹਾਂ। ਆਹ ਮੁੰਡਾ।